ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੌ ਸਾਖੀ ਦੇ ਬਚਨ ਗੁਰੂ ਸਾਹਿਬ ਜੀ ਦੇ ਪਹਿਰੇ ਦੇ ਵਿੱਚ ਚੱਲ ਰਹੇ ਹਾਂ, ਦੱਸ ਰਹੇ ਹਾਂ। ਕਰੇ ਲੜਾਈ ਖਾਲਸਾ, ਫੌਜ ਹੋਏ ਤਿਆਰ, ਸਿੰਘ ਬਹਾਦਰ ਸੂਰਮੇ ਜੋਧੇ ਬਲੀ ਸਰਦਾਰ। ਸਿੰਘ ਭੂਪਾ ਤਬੇ ਉੱਠੇਗਾ। ਇੱਥੇ ਸਿੰਘ ਭੂਪਾ ਤਬੇ ਉੱਠੇਂਗੇ, ਬੜ੍ਹੇ ਪੰਥ ਕੀ ਸ਼ਾਨ। ਇਹ ਮਜ਼੍ਹਬੀ ਸਿੰਘ ਹੋਇਆ, ਸਿੰਘ ਭੂਪਾ ਬੜ੍ਹੇ ਸਿੰਘ ਕੀ ਸ਼ਾਨ। ਫਿਰ ਦੁਬਾਰਾ ਲੈਂਗੇ ਗਈ ਹੋਈ ਕਿਰਪਾਨ। ਫਿਰ ਲਲਕਾਰੇ ਪੰਥ ਕੋ ਸਿੰਘ ਭੂਪਾ, ਧੀਰੇ ਧੀਰੇ ਉੱਠ ਬਹਾਦਰ ਖਾਲਸਾ। ਸਿੰਘ ਬਲੀ ਰਣਬੀਰ, ਸਿੰਘ ਗੱਜੇਗਾ ਸੂਰਮਾ ਆਤ ਜੋਧੇ ਬਲਵਾਨ। ਤਬੇ ਲਾ ਤਾਬਿਆ ਲਵੇਂ ਸਭ ਹਿੰਦ ਕੀ ਆਪਣੇ ਹੱਥ ਕਮਾਨ। ਫੌਜ ਬਾਣਾ ਅਕਾਲ ਕੇ ਧਰ ਅਕਾਲੀ ਭੇਸ, ਜੁੱਧ ਜਦ ਚੜ੍ਹਾਈ ਕਰੇਗਾ ਸਭ ਨਿਵਾਵੇ ਦੇਸ। ਜਿਉ ਕਨ ਕਨ ਮੈਂ ਦਮਾਨ ਚਮਕੇ ਹਰ ਪ੍ਰਕਾਸ਼। ਇਉਂ ਨੀਲੀ ਲਿਸ਼ਕਣ ਲਿਸ਼ਕਾਰੇ ਪਾਵੇਂਗੇ ਤੇਗ ਖਾਲਸੇ ਹੱਥ ਅੱਗੇ ਹੋਏ ਤਾ ਦਲ ਪੰਥ ਕੋ ਫਿਰ ਬਹਾਦਰ ਅਰ ਦੁਸ਼ਮਣ ਕੋ ਰਾਜ ਕਾਜ ਕੋ ਸੁਝ ਅਰ ਨਾ ਠੌਰ। ਸਿੰਘ ਬਹਾਦਰ ਗੋਰਖਾ, ਰਾਜਪੂਤ ਅਰ ਜੱਟ, ਬਿਹਾਰ, ਮਰਹੱਟਾ, ਗੜਵਾਲੀਅਲ, ਮਜ਼੍ਹਬੀ ਕੌਮ ਅਨ ਸਿੰਘ ਭੂਪਾ ਹੀ ਹੋਏਂਗੇ ਸਭ ਕੇ ਜਥੇਦਾਰ। ਹੋਰ ਬਹਾਦਰ ਸੂਰਮੇ ਜੋਧੇ ਬੜੇ ਅਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਗਿਆ। ਅੱਛਾ, ਹੁਣ ਆਹ ਜਿਹੜੀ ਚੀਜ਼ ਏ, ਹੁਣ ਅੱਗੇ ਤੇ